ਘੱਲੂਘਾਰੇ ਦਿਵਸ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਫਲੈਗ ਮਾਰਚ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ, ਕਈ ਚੀਜ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਪਈਆਂ ਨੇ। ਅੱਛਾ, ਅੱਜ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈਗਾ ਹੈ, ਕੀ ਕੁਝ ਜਿਹੜੀਆਂ ਨੇ ਉਹ ਤਿਆਰੀਆਂ ਪੰਜਾਬ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ?
ਫੁੱਲ ਤਿਆਰੀ ਹੈ ਸਾਡੀ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈ। ਜਿਹੜਾ ਪੀਸਫੁਲੀ ਜਿਹੜਾ ਹੈਗਾ ਘੱਲੂਘਾਰਾ ਦਿਵਸ ਜਿਹੜਾ ਵੀ ਚੱਲਦਾ ਵੀ ਹੈਗਾ, ਉਹਦੇ ਲਈ ਸਾਡੀ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਪੀਸਫੁਲੀ ਕੱਢਣ, ਹਿੰਦੂ ਜਥੇਬੰਦੀਆਂ ਨੂੰ ਵੀ ਪੀਸਫੁਲੀ ਕਰਨ, ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਡੀ ਸਾਰੀ ਗੱਲਬਾਤ ਚੱਲਦੀ ਪਈ ਹੈ।
ਕਿੰਨੀ ਪੁਲਿਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈਗੀ ਤਾਂ?
ਆਪਾਂ 150 ਦੇ ਕਰੀਬ ਫੋਰਸ ਜਿਹੜੀ ਲਾਈ ਆ, ਫਲੈਗ ਮਾਰਚ ਚੱਲ ਰਿਹਾ ਸਾਡਾ।
ਹੂੰ ਹੂੰ
ਉਸ ਤੋਂ ਬਾਅਦ ਕੱਲ ਜਿਹੜਾ ਹੈਗਾ ਹਰ ਚੌਂਕ ਦੇ ਵਿੱਚ ਪੁਆਇੰਟਾਂ ਤੇ ਨਾਕਿਆਬੰਦੀ ਪੂਰਾ ਸੀਲ ਕੀਤਾ ਜਾਊਗਾ।
ਹੂੰ ਹੂੰ ਸੀਲ ਰਹੇਗਾ ਤਾਂ ਕਿ ਕਿਸੇ ਵੀ ਤਰੀਕੇ ਦੀ ਨਾ ਹੋਵੇ।
ਕਿਸੇ ਨੂੰ ਵੀ ਕੋਈ ਵੀ ਵਿਵਸਥਾ ਨਹੀਂ, ਕੋਈ ਵੀ ਆਉਣ ਨਹੀਂ ਦੇਵਾਂਗੇ ਕਿਸੇ ਨੂੰ।
ਹਿੰਦੂ ਜਥੇਬੰਦੀ ਐਂਡ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਵੱਲੋਂ ਕੀ
ਭਾਈਚਾਰਾ ਆਪਸ 'ਚ ਸਾਡਾ ਸਾਰਿਆਂ ਦਾ ਹੈ, ਹਿੰਦੂ ਸਿੱਖ ਭਾਈਚਾਰਾ ਹੈ, ਕੋਈ ਇਦਾਂ ਦੀ ਗੱਲਬਾਤ ਨਹੀਂ।
ਅੱਛਾ, ਕਈ ਹੁਣ ਜਿਵੇਂ ਇੱਕ ਦਮਦਮੀ ਟਕਸਾਲ ਜਿਹੜਾ ਹੈਗਾ ਹੈ ਉਹਨਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਉਸ ਤੋਂ ਲਹਿਦਾ ਕਈ ਜਿਹੜੀਆਂ ਨੇ ਸਿੱਖ ਜਥੇਬੰਦੀਆਂ ਨੇ ਉਹਨਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਗਰਮਾਹਟ ਦਾ ਮਾਹੌਲ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਕਿ ਉਸ ਦੇ ਲਈ ਵੀ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ ਪੂਰੇ?
ਸਾਰੇ ਜਥੇਬੰਦੀਆਂ ਨਾਲ ਗੱਲਬਾਤ ਚੱਲ ਰਹੀ ਹੈ, ਕੋਈ ਇਦਾਂ ਦੀ ਗੱਲਬਾਤ ਨਹੀਂ। ਕੋਈ ਵੀ ਜਿਹੜਾ ਵੀ ਗਰਮ ਖਿਆਲੀ ਵੀ ਕੋਈ ਵੀ ਹੈਗਾ, ਉਹ ਸਾਡੇ ਭਰਾ ਆ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਤਰੀਕੇ ਨਾਲ ਮਨਾ ਕੇ ਅਨਸੈਟ ਆ, ਕੋਈ ਗੱਲ ਨਹੀਂ।
ਹੂੰ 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 ਅੱਜ ਦਾ ਰੂਟ ਪਲਾਨ ਕੀ ਹੈ ਜੀ?
ਅੱਜ ਦਾ ਜੋਤੀ ਚੌਂਕ, ਰੈਣਕ ਬਾਜ਼ਾਰ, ਭਗਤ ਸਿੰਘ ਚੌਂਕ, ਠੀਕ ਹੈ ਜੀ, ਇੱਧਰੋਂ ਹੁੰਦੇ ਹੁੰਦੇ ਸਾਰਾ ਇੱਧਰ ਪੰਜਾਬ ਕੇਸਰੀ ਦੀ ਹੋ ਕੇ ਜੋਤੀ ਚੌਂਕ 'ਚ ਸਮਾਪਤ ਹੈਗਾ।
ਹੂੰ ਹੂੰ ਠੀਕ ਹੈ ਜੀ, ਸ਼ੁਕਰੀਆ। ਤੇ ਬਿਲਕੁਲ ਬਿਲਕੁਲ ਘੱਲੂਘਾਰੇ ਦਿਵਸ ਨੂੰ ਲੈ ਕੇ ਪੂਰੇ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੀਤੇ ਗਏ ਜਾ ਰਹੇ ਨੇ।
Thank you.
ਹਰ ਇੱਕ ਤਿਆਰੀਆਂ ਤੁਹਾਨੂੰ ਹਰ ਇੱਕ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਰਾਜੂ ਗੁਪਤਾ, babushahi times, Jalandhar.